ਅੰਮ੍ਰਿਤਸਰ ਦੇ ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਵਾਰਡ ਨੰਬਰ 66 ਵਿਖੇ ਹਰਜਿੰਦਰ ਸਿੰਘ ਜਿੰਦਾ, ਸਕੱਤਰ ਜਨਰਲ ਪੰਜਾਬ, ਅਮਨਪ੍ਰੀਤ ਸਿੰਘ ਹੈਰੀ, ਮਾਝਾ ਪ੍ਰਧਾਨ ਐਸਓਆਈ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕੇ ਦੇ ਉਮੀਦਵਾਰ ਅਤੇ ਸਾਬਕਾ ਮੰਤਰੀ ਅਨੀਲ ਜੋਸ਼ੀ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਇਲਾਕੇ ਦੇ ਲੋਕਾਂ ਨੇ ਅਨੀਲ ਜੋਸ਼ੀ ਨੂੰ ਭਰੋਸਾ ਦਿੱਤਾ ਕਿ ਇਸ ਇਲਾਕੇ ਦੇ ਵਿੱਚ ਉਹਨਾਂ ਦੀ ਵੱਡੀ ਜਿੱਤ ਹੋਵੇਗੀ ਅਤੇ ਉਹ ਜਿੱਤ ਕੇ ਇਸ ਇਲਾਕੇ ਦੇ ਵਿੱਚ ਜੋ ਵੀ ਵਿਕਾਸ ਦੇ ਕੰਮ ਰਹਿੰਦੇ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਉਣਗੇ। ਇਸ ਮੌਕੇ ਤੇ ਹਰਸਿਮਰਨਦੀਪ ਸਿੰਘ, ਜਨਰਲ ਸਕੱਤਰ ਯੂਥ ਸ਼੍ਰੋਮਣੀ ਅਕਾਲੀ ਦਲ, ਪ੍ਰਧਾਨ ਗੁਰਦੁਆਰਾ ਬੋੜੀ ਸਾਹਿਬ ਸਵਿੰਦਰ ਸਿੰਘ ਕੋਟ ਖਾਲਸਾ, ਸਤਪਾਲ ਸਿੰਘ ਵਡਾਲੀ ਘੁੰਮਣ ਸਾਹਿਬ ਤੇ ਬਲਵੰਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਹੋਏ ਸਨ। ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਾਲ ਦੀ ਰਿਪੋਰਟ।
ਆਓ ਨਾ, ਉਹ ਪੈਰਾਂ ਪੈਰ ਆਜੋ, ਆਜੋ, ਆਜੋ। ਆ ਫੜਾਈ ਹੈਰੀ, ਫੜਾਈ ਸਰੋਪਾ ਹੁਣੇ। ਸਰੋਪਾ ਦੇ ਸਰੋਪਾ। ਨਹੀਂ, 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 ਸਰੋਪਾ ਦਿਓ। ਲੱਡੋ, ਜੋਸ਼ੀ ਸਾਹਿਬ ਨੂੰ ਪਾਓ। ਨਹੀਂ, ਸਰੋਪਾ ਦਿਓ, ਆਹ ਅਕਾਲੀ ਦਲ ਦਾ। ਜੋਸ਼ੀ ਸਾਹਿਬ ਦੇ ਗੱਲ।
ਸਾਹਮਣੇ ਵੇਖੋ ਇੱਕ ਵਾਰੀ।
ਹਾਂਜੀ।
ਇੱਧਰ ਦੇਖੋ, ਸਾਹਮਣੇ ਵੇਖੋ, ਹਾਂਜੀ।
ਫੜਾਈ ਸਰੋਪਾ, ਫੜੋ, ਸਰੋਪਾ, ਹੋਰ ਫੜੋ। ਆ ਭੈਣ ਦੇ, ਭੈਣ ਫੜੋ।
ਜਿੰਦਾ, ਅਮਨਪ੍ਰੀਤ ਹੈਰੀ ਜਿਹੜੇ ਮਾਝੇ ਦੇ ਸਾਡੇ ਐਸਓਆਈ ਦੇ ਪ੍ਰਧਾਨ ਆ। ਬਹੁਤ ਵੱਡਾ ਪ੍ਰੋਗਰਾਮ ਸੀ, ਬਹੁਤ ਵੱਡੀ ਰੈਲੀ ਸੀ। ਮੈਂ ਥੋੜ੍ਹਾ ਲੇਟ ਆਇਆ, ਮੈਂ ਇਸ ਗੱਲ ਦੀ ਮਾਫੀ ਵੀ ਮੰਗੀ ਆ, ਕਿਉਂਕਿ ਪ੍ਰੋਗਰਾਮ ਇੰਨੇ ਜ਼ਿਆਦੇ ਆ, ਸਵੇਰ ਤੋਂ 7 ਵਜੇ ਤੋਂ ਮੈਂ ਨਿਕਲਦਾ ਤੇ ਹੌਲੀ ਹੌਲੀ ਅੱਧਾ ਅੱਧਾ ਘੰਟਾ ਵੀ ਲੇਟ ਹੁੰਦੇ ਆ, ਤੇ ਅਖੀਰ ਦੇ ਪ੍ਰੋਗਰਾਮ ਦੇ ਮੈਂ ਘੱਟ ਤੋਂ ਘੱਟ 2 ਘੰਟੇ ਲੇਟ ਆਇਆ ਇੱਥੇ। ਉਹਦੇ ਬਾਵਜੂਦ ਲੋਕ ਡਟੇ ਸੀ, ਮੇਰੀਆਂ ਭੈਣਾਂ ਬਹੁਤ ਵੱਡੀ ਗਿਣਤੀ ਵੇਖੀਆਂ ਹੈਂ, ਲੋਕ ਇੰਨਾ ਚਿਰ ਬਹਿਣਾ, ਇੰਨੀ ਪੇਸ਼ੈਂਸ, ਇੰਨੀ ਗਰਮੀ 'ਚ, ਇਹ ਇਹਨਾਂ ਦਾ ਆਸ਼ੀਰਵਾਦ, ਪਿਆਰ ਤੇ ਇਹਨਾਂ ਦੋਵਾਂ ਦਾ ਜਿਹੜਾ ਨਾ ਇਹਨਾਂ ਲੋਕਾਂ ਦੇ ਨਾਲ ਜੁੜਾਵ ਆ, ਲੋਕਾਂ ਦੇ ਦੋਵਾਂ ਦਾ ਲੋਕਾਂ ਦੇ ਨਾਲ ਪਿਆਰ ਆ, ਲੋਕਾਂ ਦੇ ਕੰਮ ਆਉਂਦੇ ਆ, ਲੋਕਾਂ ਦੇ ਨਾਲ ਖੜ੍ਹਦੇ ਆ, ਇਹ ਮੈਂ ਵੇਖਿਆ ਸਾਕਸ਼ਾਤ।
ਨੇਕ ਰੂਹ ਜੇ ਤਾਂ ਤੁਹਾਡੇ ਨਾਲ ਜੁੜੇ।
ਬਾਕੀ ਮੈਂ ਤੇ ਸੇਵਾ ਕਰਨੀ ਹੈ, ਤੁਹਾਨੂੰ ਪਤਾ ਅੱਗੇ ਵੀ ਐਮਐਲਏ ਰਿਹਾ, ਮੰਤਰੀ ਰਿਹਾ, ਪਹਿਲਾ ਐਮਐਲਏ ਸੀ ਜਿਹੜਾ ਸਾਈਕਲ ਤੇ ਲੋਕਾਂ ਤੱਕ ਪਹੁੰਚਦਾ ਸੀ। ਤੇ ਅੱਜ ਚਾਰ ਕੈਂਡੀਡੇਟ ਆ ਮੇਨ ਜਿਹੜੇ ਆ, ਤਿੰਨ ਤੇ ਇੱਕ ਝਾੜੂ ਵਾਲਾ, ਇੱਕ ਬੀਜੇਪੀ ਦਾ, ਇੱਕ ਕਾਂਗਰਸ ਦਾ। ਇਹ ਤਿੰਨੇ ਜਿਹੜੇ ਆ, ਇਹਨਾਂ ਨੇ ਕੁਛ ਨਹੀਂ ਕੀਤਾ, ਦੋ ਪੈਸਿਆਂ ਦਾ ਕੰਮ ਨਹੀਂ ਪਹਿਲਾਂ ਕਿਸੇ ਨੇ ਕੀਤਾ। ਤਿੰਨਾਂ ਨੂੰ ਮੌਕੇ ਮਿਲੇ ਬੜੇ ਵੱਡੇ। ਇੱਕ ਐਮਬੈਸਡਰ ਸੀ ਅਮਰੀਕਾ ਦੇ ਵਿੱਚ, ਹੁਣ ਉਹ ਗੱਲਾਂ ਕਰਦਾ ਮੈਂ ਕੰਪਨੀ ਲਿਆਊਂਗਾ। ਫਿਰ ਇੱਕ ਦਿਨ ਮੈਂ ਵੇਖਿਆ ਉਹ ਕਰਨ ਡਿਆ, ਇਹ ਮੰਤਰੀ ਆਂਹਦਾ ਮੈਂ ਇੱਥੇ ਸੀਵਰੇਜ ਪਾ ਕੇ ਤੇ ਸੜਕ ਬਣਾਤੀ ਆ। ਇਹ 8 ਸਾਲ ਹੋ ਗਏ, 8 ਨਹੀਂ, ਇਹ ਬਣੀ ਆ ਆਪਣਾ 9 ਦੀ, 2009 ਦਾ ਇਹ ਜਿਹੜਾ ਵਾ, 10 ਦਾ ਜਿਹੜਾ ਨਾ ਮੈਂ ਬੰਦ ਕਰਾਇਆ ਗੰਦਾ ਨਾਲਾ ਜਿਹੜਾ, 10, 13 ਸਾਲ ਹੋ ਗਏ ਆ ਇਹਨੂੰ, 14 ਸਾਲ ਬੰਦ ਹੋਏ ਨੂੰ। ਆਂਹਦਾ ਇਹ ਗੈਸਾਂ ਨਾਲ ਪਟਾਕੇ ਪੈ ਜਾਣੇ ਇੱਥੇ। ਮੈਂ ਕਿਹਾ ਯਾਰ ਇਹ ਕਿੱਥੋਂ ਕੋਰਸ ਕਰਕੇ ਆਇਆ? ਮੈਨੂੰ ਤੇ ਪਤਾ ਲੱਗਾ ਸੀ ਐਮਬੈਸਡਰ ਆ, ਸਿਆਣਾ ਹੋਊ ਕੁਛ। ਆਂਹਦਾ ਇਹ ਗੈਸਾਂ ਭਰ ਜਾਣੀਆਂ, ਪਟਾਕੇ ਪੈ ਜਾਣੇ ਆ।
ਅੱਜ ਤੱਕ 13 ਸਾਲ ਦੇ ਵਿੱਚ ਇੱਕ ਸਿੰਗਲ ਇਸ ਸੀਵਰੇਜ ਦੀ ਕੰਪਲੇਂਟ ਨਹੀਂ ਆਈ। ਏਡੇ ਵੱਡੇ ਪੋਰੇ ਪਏ ਆ, ਐਡਾ ਵਧੀਆ ਮਤਲਬ ਜਿਹੜਾ ਡਿਜ਼ਾਈਨ ਕਰਕੇ ਫਿਰ ਆਂਦਾ ਜਾਪਾਨ ਦੇ ਪੈਸੇ ਲਾਤੇ ਆ PIDB ਦੇ ਆਪਣਾ। ਜੇ ਤੁਸੀਂ ਇਹ ਸੁਣੋ ਨਾ, ਇਹਨਾਂ ਨੂੰ ਪਹੁੰਚਾਓ। ਮੈਂ ਤੇ ਆਨਾ ਅੰਬੈਸਡਰ ਸਾਹਿਬ, ਮੈਂ ਤੁਹਾਨੂੰ ਵੈਸੇ ਇਕੱਲੀ ਬਾਈਟ ਕਰਕੇ ਵੀ ਜਵਾਬ ਦਊਂਗਾ। ਤੁਸੀਂ ਪਤਾ ਨਹੀਂ ਕਿੱਥੋਂ ਸਿੱਖ ਕੇ ਆਏ ਜੇ ਇਹ ਗੱਲਾਂ। ਤੁਹਾਨੂੰ ਇਹ ਸਮਝ ਹੋਣੀ ਚਾਹੀਦੀ, ਐਡੇ ਪੜ੍ਹੇ ਲਿਖੇ ਬੰਦੇ ਜੇ। ਇਹ ਡਿਜ਼ਾਈਨ ਕੀਤਾ ਵਧੀਆ ਸੀਵਰੇਜ, ਵਧੀਆ ਇੰਜੀਨੀਅਰਾਂ ਨੇ। ਫਿਰ ਇਹ ਪੈਸੇ ਪੰਜਾਬ ਸਰਕਾਰ ਦੇ ਲੱਗੇ ਇਹਦੇ ਤੇ। ਟੋਟਲ ਇਹਦੇ ਤੇ PIDB ਦਾ ਫੰਡ ਲੱਗਾ ਵਾ, ਪੰਜਾਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਬੋਰਡ ਦਾ, ਜਿਹਦੇ ਨਾਲ ਸੀਵਰੇਜ ਬਣਾ ਪਾਇਆ ਸੀ। ਉਸ ਤੋਂ ਬਾਅਦ ਮੈਂ ਇੰਪਰੂਵਮੈਂਟ ਟਰਸਟ ਦੇ ਵਿੱਚੋਂ ਪੈਸੇ ਲਾ ਕੇ ਸੜਕ ਬਣਾਈ ਹੈ ਇੱਥੇ, ਤਕਰੀਬਨ 24-25 ਕਰੋੜ ਰੁਪਈਆ ਇਹਦੇ ਤੇ ਲੱਗਾ। ਤੇ ਅੱਜ ਤੱਕ 13 ਸਾਲਾਂ 'ਚ ਇਸ ਸੀਵਰੇਜ ਦੀ ਕੰਪਲੇਂਟ ਨਹੀਂ ਆਈ ਕਦੀ। ਜਿਹੜੇ ਲਾਗੇ ਰਹਿੰਦੇ ਉਹਨਾਂ ਨੂੰ ਪੁੱਛੋ, ਘਰੇ ਬੈਠੇ ਗੱਲਾਂ ਕਰੀ ਜਾਂਦੇ ਜੇ। ਹੱਥ ਨਾ ਪਹੁੰਚੇ ਥੂਹ ਕੌੜੀ ਵਾਲੀ ਗੱਲ। ਤੇ ਆਪ ਨਹੀਂ ਕੁਛ ਕੀਤਾ, ਦੂਜਿਆਂ ਦੀਆਂ ਕੀਤੇ ਕੰਮਾਂ ਨੂੰ ਨਿੰਦੋ ਨਾ ਘੱਟ ਤੋਂ ਘੱਟ। ਤੁਸੀਂ ਤੇ ਗੋਭੀ ਵੇਚਦੇ ਜਾਂਦੇ 350 ਰੁਪਏ ਕਿਲੋ ਵੇਚ ਦਾਂਗੇ, ਤੁਸੀਂ ਆਂਦੇ ਪਰਾਲੀ ਚੋਂ ਤੇਲ ਕੱਢਾਂਗੇ। ਆਂਦਾ ਜੀ ਤੁਹਾਨੂੰ ਪਤਾ ਪਰਾਲੀ ਚੋਂ ਜਹਾਜ਼ਾਂ 'ਚ ਪਾਉਣ ਵਾਲਾ ਤੇਲ ਨਿਕਲਦਾ। ਮੈਂ ਕਿਹਾ ਮੋਦੀ ਸਾਹਿਬ ਨੂੰ ਦੱਸੋ, ਉਹ 10 ਸਾਲ ਤੋਂ ਪ੍ਰਾਈਮ ਮਿਨਿਸਟਰ ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਤੁਸੀਂ ਜ਼ਿਆਦਾ ਕੋਈ ਕਿੱਥੋਂ ਕੋਰਸ ਕਰਕੇ ਆ ਗਏ ਜੇ ਵੀ ਮੋਦੀ ਸਾਹਿਬ ਹੁਣ ਤੱਕ ਇੰਨੀ ਪਰਾਲੀ ਅੱਗ ਲੱਗੀ ਆ, ਖੜਕੇ ਦੇ ਜਹਾਜ਼ਾਂ ਦਾ ਤੇਲ ਹੀ ਕੱਢ ਲੈਂਦੇ ਹੈਂ। ਪਹਿਲਾਂ ਪੁਰੀ ਸਾਹਿਬ ਆਏ, ਉਹ ਸਿਵਲ ਐਵੀਏਸ਼ਨ ਮਿਨਿਸਟਰ ਰਹੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗਾ ਵੀ ਜਹਾਜ਼ਾਂ ਦਾ ਤੇਲ ਜਿਹੜਾ ਉਹ ਪਰਾਲੀ ਚੋਂ ਨਿਕਲਦਾ। ਉਹ ਬਾਬਾ ਲੋਕ ਜ਼ਿਮੀਂਦਾਰ ਦੇ ਵਿਚਾਰੇ ਆਂਦੇ ਸਾਰੇ ਦੇਸ਼ ਦੀਆਂ ਗਾਲਾਂ ਖਾਂਦੇ ਆ, ਪਰਾਲੀ ਲੈ ਜਾਓ ਵੱਢ ਕੇ, ਤੇਲ ਕੱਢੋ, ਘਿਓ ਕੱਢੋ, ਜੋ ਮਰਜ਼ੀ ਕੱਢੋ, ਪੈਲੀ ਵਿਹਲੀ ਕਰਦੇ ਉਹਨਾਂ ਦੀ, ਉਹਨਾਂ ਨੂੰ ਅੱਗ ਨਾ ਲਾਉਣੀ ਪਵੇ, ਸਾਰੇ ਦੇਸ਼ ਦੀਆਂ ਗਾਲਾਂ ਨਾ ਖਾਣੀਆਂ ਪੈਂਦੇ ਪਵੇ, ਕਿਉਂਕਿ ਸੋਰਸਿਸ ਨਹੀਂ ਹੈਗੇ, ਖਰਚਾ ਨਹੀਂ ਪੂਰਾ ਕਰ ਪਾਉਂਦੇ। ਇਹ ਗੱਲਾਂ ਕਰਦਾ ਹੋਰ ਹੀ ਨਵੀਆਂ ਹੈਂ। 500 ਰੁਪਏ ਮਟਰ ਵੇਚੂੰਗਾ। ਇੱਕ ਗਲ ਪੈ ਗਏ ਬਜ਼ੁਰਗਾਂ ਦੇ, ਤੂੰ ਨਾ ਸਾਨੂੰ ਗੋਭੀ ਖਾਣ ਦੇਣੀ ਆ, ਨਾ ਤੂੰ ਮਟਰ ਖਾਣ ਦੇਣੇ ਆ। ਹੈਂ, ਤੂੰ 350 ਰੁਪਏ ਗੋਭੀ ਕਰੀ ਜਾਂਦਾ, 500 ਰੁਪਏ ਕਿਲੋ ਮਟਰ ਕਰੀ ਜਾਂਦਾ। ਇਹ ਕਹਾਣੀਆਂ ਬਾਣੀਆਂ ਜਿਹੜੀਆਂ ਨਾ ਸਬਜ਼ ਬਾਗ, ਇਹ ਲੋਕੀ ਵੇਖ ਚੁੱਕੇ ਆ। ਦਿੱਲੀ ਮਾਡਲ ਵਾਲੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਇਹ ਕੈਪਟਨ ਸਾਹਿਬ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਹੁਣ ਲੋਕੀ ਵੇਖਦੇ ਪਏ ਬੰਦਾ ਕਿਹੜਾ ਕੰਮ ਦਾ ਵਾ, ਜਿਹਨੇ ਕੁਛ ਕੀਤਾ ਹੋਵੇ ਤੇ ਉਹ ਇੱਕੋ ਸੇਵਾਦਾਰ ਨਜ਼ਰ ਆਉਂਦਾ। ਤੁਸੀਂ ਤੇ ਚੌਥੇ ਨੰਬਰ ਤੇ ਆਉਣਾ ਸਮੁੰਦਰੀ ਸਾਹਿਬ, ਸਾਰਾ ਜ਼ੋਰ ਤੇ ਤੁਹਾਡਾ ਸੰਧੂ ਤੋਂ ਸਮੁੰਦਰੀ ਬਣ 'ਚ ਹੀ ਲੱਗ ਗਿਆ। ਫਿਰ ਤੁਸੀਂ ਆਂਦੇ ਦਾਦੇ ਦੇ ਨਾਂ ਤੇ ਵੋਟਾਂ ਪਾ ਦਿਓ। ਇਹ ਕੋਈ ਕੁਆਲੀਫਿਕੇਸ਼ਨ ਨਹੀਂ ਆ ਤੇ ਦਾਦਾ ਜੀ ਨੇ ਕੁਛ ਕੀਤਾ ਸੀ ਤੇ ਤੁਹਾਨੂੰ ਵੋਟਾਂ ਲੋਕੀ ਉਹਦੇ ਕਰਕੇ ਪਾ ਦੇਣ। ਮੇਰੇ ਫਾਦਰ ਵੀ ਟੀਚਰ ਰਹੇ, ਮੈਂ ਕਹਾਂ ਮੈਨੂੰ ਪਾ ਦਿਓ ਵੋਟਾਂ, ਉਹਨਾਂ ਪੰਜਾਬ 'ਚ ਬੜੇ ਲੋਕਾਂ ਨੂੰ ਪੜ੍ਹਾਇਆ। ਇੰਝ ਗੱਲਾਂ ਨਹੀਂ ਬਣਦੀਆਂ।
ਲੇਕਿਨ ਲੋਕਾਂ ਨੂੰ ਪਤਾ ਹੀ ਨਹੀਂ ਕੌਣ ਹੈਗੇ, ਤੇ ਹੁਣ ਜਦੋਂ ਆਏ ਇਲੈਕਸ਼ਨ ਦੌਰਾਨ ਸਾਹਮਣੇ ਆਏ ਤੇ ਲੋਕਾਂ ਨੂੰ ਪਤਾ ਲੱਗਾ ਵੀ ਕੌਣ ਸਮੁੰਦਰੀ ਹੈ।
ਮੈਂ ਤੇ ਆਖਿਆ ਪਹਿਲਾਂ ਤਾਂ ਪਤਾ ਵੀ ਨਹੀਂ, ਇਹ ਪੜ੍ਹੇ ਵੀ ਦੂਨ ਸਕੂਲਾਂ 'ਚ, ਉਸ ਤੋਂ ਬਾਅਦ ਦਿੱਲੀ ਪੜ੍ਹੇ, ਉਸ ਤੋਂ ਬਾਅਦ ਬਾਹਰ ਚਲੇ ਗਏ। ਸਾਰੀ ਉਮਰ ਤੇ ਅੰਮ੍ਰਿਤਸਰ ਵੱਲ ਨੂੰ ਤੱਕਿਆ ਨਹੀਂ ਇਹਨਾਂ ਨੇ, ਹੁਣ ਧੱਕੇ ਨਾ ਕਰੀ ਜਾਂਦੇ ਮੈਂ ਸਮੁੰਦਰੀ ਹਾਂ, ਮੇਰਾ ਦਾਦਾ ਇੱਥੇ ਰਹਿੰਦਾ, ਇਸ ਕਰਕੇ ਮੈਂ ਅੰਮ੍ਰਿਤਸਰ ਦਾ। ਇੰਝ ਥੋੜ੍ਹੀ ਹੁੰਦਾ।
ਜੋ ਮੌਜੂਦਾ ਸਰਕਾਰ ਕਰ ਰਹੀ ਆ, ਜੋ ਉਹਨੇ ਝੂਠੇ ਵਾਅਦੇ ਕੀਤੇ ਸੀਗੇ, ਲੋਕਾਂ ਦੇ ਦਿਲਾਂ ਨਾਲ ਖਿਲਵਾੜ ਕੀਤਾ, ਲੋਕਾਂ ਦੇ ਸੁਪਨਿਆਂ ਨਾਲ ਖਿਲਵਾੜ ਕੀਤਾ, ਜੋ ਕੀਤਾ ਸੀ ਉਹਨਾਂ ਨੇ, ਜੋ ਪਿਛਲੀਆਂ ਪਾਰਟੀਆਂ ਦੇ ਵਿਰੋਧੀ ਉਹਨਾਂ ਨੇ ਉਹਨਾਂ ਦੇ ਲਾਏ ਸੀ ਦਸੰਝ ਕੱਚੇ ਸੀ ਕਿ ਇਹ ਨਹੀਂ ਕਰਦੇ, ਉਹਨਾਂ ਦੇ ਉਲਟ ਉਤਰਿਆ। ਤੇ ਅੱਜ ਉਸੇ ਰੋਸ ਦੇ ਵਿੱਚ ਵਿਕਾਸ ਪੁਰਸ਼ ਸ਼੍ਰੀ ਅਨਿਲ ਜੋਸ਼ੀ ਆਏ ਨੇ। ਉਹਨਾਂ ਨੇ ਆਪਣੇ ਵਿਕਾਸਾਂ ਬਾਰੇ ਗਿਣਾਇਆ ਤੇ ਮੌਜੂਦਾ ਸਰਕਾਰ ਨੇ ਜੋ ਨਹੀਂ ਕੰਮ ਕੀਤੇ ਉਹਨਾਂ ਨੂੰ ਦੁਤਕਾਰਿਆ ਕਿ ਤੁਸੀਂ ਦੁਨੀਆ ਦੀ ਇੱਕ ਨਲਾਇਕ ਸਰਕਾਰ ਹੋ।
ਕਿੰਨਾ ਕੁ ਭਰਵਾਂ ਇਕੱਠ ਹੋਇਆ ਜੀ ਇੱਥੇ?
ਹਾਂਜੀ, ਇੱਥੇ ਜੀ 1500 2000 ਬੰਦਾ ਇਕੱਠ ਹੋਇਆ।
ਕਿੰਨੀ ਕੁ ਭਾਰੀ ਹੈ?
ਸਭ ਤੋਂ ਵੱਡੀ ਗੱਲ ਹੈ ਮੇਰੀ ਵਾਰਡ, ਮੇਰਾ ਪਰਿਵਾਰ, ਮੈਂ ਉਹਨਾਂ ਆਪਣੀਆਂ ਭੈਣਾਂ ਦਾ, ਮਾਤਾਵਾਂ ਦਾ ਰਿਣੀ ਆ ਜਿਹੜੇ ਵੇਖੋ ਰੋਟੀ ਟੁੱਕ ਦਾ ਟਾਈਮ ਆ, ਉਹ 6:30 ਵਜੇ ਦੇ ਆਏ ਸੀ ਤੇ 9:30 ਵੱਜ ਗਏ ਆ। ਮੈਂ ਉਹਨੇ ਬਜ਼ੁਰਗਾਂ ਦਾ ਧੰਨਵਾਦ ਆ, ਨੌਜਵਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇੰਨੀ ਪੂਰੀ ਜੋਸ਼ੀ ਦੇ ਨਾਲ ਅੱਜ ਦੀ ਰੈਲੀ ਭੁਗਤਾਈ ਆ। ਮੈਂ ਸਦਾ ਇਹਨਾਂ ਦਾ ਰਿਣੀ ਰਵਾਂਗਾ।
ਮੌਜੂਦਾ ਐਮਪੀ ਸਾਹਿਬ ਦੀ ਕਿਵੇਂ ਦੇਖਦੇ ਹੋ?
ਮੌਜੂਦਾ ਐਮਪੀ ਸਾਹਿਬ ਤੁਹਾਨੂੰ ਪਤਾ ਹੀ ਹੈ ਮੌਜੂਦਾ ਐਮਪੀ ਸਾਹਿਬ ਦੇ ਕੀ ਹਾਲਾਤ ਨੇ, ਕੁਛ ਵੀ ਨਹੀਂ ਆ। ਉਹ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ। ਜਿਵੇਂ ਅਨਿਲ ਜੋਸ਼ੀ ਨੇ ਕਿਹਾ ਕਿ ਇਹਨਾਂ ਦਾ 1.5 ਬਾਈ ਫੁੱਟ ਦਾ ਕੋਈ ਕੰਮ ਕਰਕੇ ਗਿਣਾ ਦਿਓ ਕਿ ਇਹਨਾਂ ਨੇ ਕੋਈ ਉਪਲਬਧੀ ਕੀਤੀ ਆ ਤੇ ਮੈਂ ਜੋ ਕੁਝ ਕਰਾਂਗਾ। ਹੁਣ ਜਿੱਥੇ ਆਪ ਖੁਦ ਨਾਲੇ ਤੇ ਰਹਿ ਰਹੇ ਨੇ, ਲੋਕਾਂ ਦੇ ਕਿੰਨਾ ਕੁਛ, ਸਭ ਤੋਂ ਵੱਡੀ ਗੱਲ ਛੱਡ ਦਿਓ, ਚੀਜ਼ਾਂ ਏਸੀ ਬਣ ਜਾਣਗੀਆਂ, ਟੂਟੀਆਂ ਬਣ ਜਾਣਗੀਆਂ, ਦੁਨੀਆ ਦੀ ਜਾਇਦਾਦ ਬਣ ਜਾਏਗੀ। ਜੇ ਦੁਨੀਆ ਦਾ ਬੰਦਾ ਚੱਲ ਗਿਆ ਤਾਂ ਨਹੀਂ ਨਾ ਆ ਸਕਦਾ ਵਾਪਸ। ਲੋਕਾਂ ਨੂੰ ਸਾਹ ਦੀ ਬਿਮਾਰੀ ਹੋ ਰਹੀ ਆ। ਤੇ ਸੋ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਉਹਨਾਂ ਨੇ ਕੀਤੇ, ਪਰ ਆਪਣੇ ਵਾਅਦੇ ਆਪਾਂ ਨਾਲਾ ਨਹੀਂ ਪੂਰ ਸਕੇ ਤੇ ਉਹ ਵਿਕਾਸ ਕੀ ਕਰਨਗੇ?
ਵੋਟਰਾਂ ਨੂੰ ਕੀ ਅਪੀਲ ਲਾਉਂਦੇ ਹੋ?
ਮੈਂ ਵੋਟਰਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਸੱਚਾਈ ਦੀ, ਸੱਚ ਦੀ, ਜਿਹੜੀ ਖੇਤਰੀ ਪਾਰਟੀ ਆ, ਖੇਤਰ ਬਾਰੇ ਸੋਚਦੀ ਆ, ਪੰਜਾਬੀ ਦੀ ਹੋਂਦ ਦੀ ਗੱਲ ਕਰਦੀ ਆ, ਪੰਜਾਬੀ ਦੀ ਗੱਲ ਕਰਦੀ ਆ, ਉਹਨੂੰ ਵੋਟ ਪਾਇਓ। ਜਿਹਨੇ ਵਿਕਾਸ ਕੀਤਾ ਅੰਮ੍ਰਿਤਸਰ 'ਚ ਉਹਨੂੰ ਵੋਟ ਪਾਇਓ।
ਅੱਜ ਜੀ ਵਾਰਡ ਨੰਬਰ 66 ਦੇ ਵਿੱਚ, ਜਿੱਥੇ ਮੇਰਾ ਸਾਰੀ ਰਿਹਾਇਸ਼ ਹੈ ਜੀ, ਘਰ ਆ, ਇੱਥੇ ਅਨਿਲ ਜੋਸ਼ੀ ਜੀ ਦੇ ਹੱਕ ਵਿੱਚ ਰੈਲੀ ਕਰਵਾਈ ਗਈ ਆ। 1 ਜੂਨ ਜਿਹੜੀ ਵੋਟਾਂ ਹੋ ਰਹੀਆਂ ਲੋਕ ਸਭਾ ਚੋਣਾਂ, ਉਹਦੇ ਸੰਬੰਧੀ ਤੇ ਲੋਕਾਂ 'ਚ ਬਹੁਤ ਹੁੰਗਾਰਾ ਸੀ। ਸਾਰੇ ਲੋਕਾਂ ਦਾ, ਭਰਾਵਾਂ ਦਾ, ਭੈਣਾਂ ਦਾ, ਮਾਵਾਂ ਦਾ ਧੰਨਵਾਦ ਕਰਦਾ ਜਿਹੜੇ ਪਹੁੰਚੇ ਅੱਜ। ਤੇ ਸਭ ਤੋਂ ਜ਼ਰੂਰੀ ਜੀ 6:30 ਵਜੇ ਦਾ ਟਾਈਮ ਸੀ ਤੇ ਜੋਸ਼ੀ ਸਾਹਿਬ 9 ਵਜੇ ਪਹੁੰਚੇ, ਪਰ ਕੋਈ ਇੱਕ ਵੀ ਸੰਗਤ ਹਿੱਲੀ ਨਹੀਂ ਵੀ ਸਾਰਿਆਂ ਨੂੰ ਆਸ ਸੀ ਵੀ ਅੱਜ ਆਪਾਂ ਮੁਸ਼ਕਲਾਂ ਦਾ ਹੱਲ ਨਿਕਲੂਗਾ। ਜੋਸ਼ੀ ਸਾਹਿਬ ਨਾਲ ਆਪਾਂ ਜਿਹੜੇ ਪਹਿਲੀ ਵਾਰੀ ਤਕੜੀ ਇੱਥੇ ਆਈ ਆ, ਉਹ ਆਪਾਂ ਹੱਲ ਕਢਾਵਾਂਗੇ। ਤੇ ਸਭ ਤੋਂ ਸਾਰੇ ਸੰਗਤ ਦਾ ਧੰਨਵਾਦ ਬਹੁਤ ਬਹੁਤ ਹੱਥ ਜੋੜ ਕੇ ਕਰੂੰਗਾ ਜੀ ਜਿਹੜੇ ਇੱਥੇ ਪਹੁੰਚੇ।
ਅਪੀਲ ਕੀ ਲਾਉਣੀ ਚਾਹੁੰਦੇ ਜੀ?
ਅਪੀਲ ਇਹੋ ਹੀ ਹੈ ਜੀ, 1 ਤਰੀਕ ਨੂੰ ਆਪਾਂ ਜਿਹੜਾ ਮੌਜੂਦਾ ਐਮਪੀ ਹੈ ਜੀ ਉਹਨੂੰ ਹੁਣ ਐਕਸ ਐਮਪੀ ਬਣਾ ਦਈਏ ਤੇ ਆਪਾਂ ਮੌਜੂਦਾ ਐਮਪੀ ਹੁਣ ਜੋਸ਼ੀ ਸਾਹਿਬ ਨੂੰ ਬਣਾਈਏ ਤੇ ਉਹਨਾਂ ਦਾ ਵਿਕਾਸ ਜਿਹੜਾ ਸਾਰੇ ਦੁਨੀਆ ਨੂੰ ਪਤਾ ਵੀ ਕਿੰਨਾ ਕੰਮ ਕਰਦੇ ਆ ਉਹ, ਤੇ ਉਹ ਉਸ ਰਾਹ ਤੇ ਪਾਉਣ ਵਾਸਤੇ ਆਪਾਂ 1 ਜੂਨ ਨੂੰ ਐਮਪੀ ਸਾਹਿਬ ਨੂੰ ਵੋਟਾਂ ਪਾਈਏ, ਅਨਿਲ ਜੋਸ਼ੀ ਜੀ ਨੂੰ।